ਇਹ ਕੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਾ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਬਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾਂ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਣਾਂ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿੰਨਾ ਸਾਥ ਦਿੰਦੇ ਨੇ ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਹੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜੱਥੇਦਾਰ ਨਿਕਲਦੇ ਨੇ ਕਦੇ ਜੱਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜੱਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਦੇ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਸੇਧਾਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜੱਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਨਹੀਂ ਇਹੀ ਕਹੂੰਗਾ ਕਿ ਨਾ ਕਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਹਿਲਾਂ ਆਪ ਤਾਂ ਵੈਲਿਡ ਹੋ ਜਾ ਚੋਣਾ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਤੇ ਚੋਣਾ ਕਰਾਉਣ ਔਰ ਪਤਾ ਲੱਗ ਜੂਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਸਾਰੇ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਤਾਂ ਫੈਸਲੇ ਪਹਿਲੇ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲਿਕਾ ਤੁਸੀਂ ਸਾਰੀਆਂ ਸਜਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲੇ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ ਲਓ ਹੁਣ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਸੇਟਾ ਮੰਗੇ ਤਾਂ ਬਦਲਾ ਖੋਰੀ ਲੱਗਦੀ ਪਰ ਜਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਤਸ਼ਾਹ ਦੀ ਗੱਦੀ ਹੈ ਉਹ ਉਹ ਛੋਟੀ ਮੋਟੀ ਜਿਹੜੀ ਹੈ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਇਹ ਹੀ ਕਹੂੰਗਾ ਕਿ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰ